ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਿੰਘ ਕੰਗ ਜਿੰਦਾਬਾਦ।
ਲੋਕ ਸਭਾ ਖ- ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਹੁਣ ਸਾਂਸਦ ਮਾਲਵਿੰਦਰ ਸਿੰਘ ਕੰਗ ਬਣ ਚੁੱਕੇ ਹੈ, ਜਿਸ ਨੂੰ ਲੈ ਕੇ ਹੁਣ ਅੱਜ ਆਮ ਆਦਮੀ ਪਾਰਟੀ ਦੇ ਕੁਰਾਲੀ ਸ਼ਹਿਰ ਦੇ ਵਰਕਰਾਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਵੀ ਮਨਾਈ ਗਈ ਹੈ। ਇਸ ਮੌਕੇ ਤੇ ਕੀ ਕਹਿਣਾ ਹੈ ਆਮ ਆਦਮੀ ਪਾਰਟੀ ਦੇ ਆਗੂਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਥੋੜਾ ਜੀ, ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ? ਅੱਜ ਲੱਡੂ ਵੰਡ ਕੇ ਖੁਸ਼ੀਆਂ ਮਨਾਈਆਂ।
ਸਾਡੇ ਜਿਹੜੇ ਅਨਮੋਲ ਗਗਨ ਮਾਨ ਜੀ ਹੈ, ਉਹਨਾਂ ਦੀ ਕਿਰਪਾ ਸਦਕਾ ਤੇ ਭਗਵੰਤ ਮਾਨ ਜੀ ਜਿਹੜੇ ਕਿ ਮੁੱਖ ਮੰਤਰੀ ਪੰਜਾਬ ਹੈ, ਉਹਨਾਂ ਨੇ ਤੇ ਮਲਵਿੰਦਰ ਸਿੰਘ ਕੰਗ ਸਾਹਿਬ ਜਿਹੜੇ ਕਿ ਖੁਦ ਬਹੁਤ ਹੀ ਵਧੀਆ ਬੁਲਾਰੇ ਵੀ ਹੈ ਪਾਰਟੀ ਦੇ ਤੇ ਲੋਕਾਂ ਨਾਲ ਮਿਲਣਸਾਰੀ ਹੈ ਜਿਹੜੀ ਉਹਨਾਂ ਦੀ, ਨੀਵਾਂਪਣ ਹੈ ਜਿਹੜਾ ਉਹਨਾਂ ਦਾ, ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਝੰਡਾ ਬੁਲੰਦ ਹੋਇਆ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ। ਤੇ ਸਾਨੂੰ ਸਾਰੇ ਜਿੰਨੇ ਵੀ ਅਸੀਂ ਵਰਕਰ ਹੈ, ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਤੇ ਸਾਨੂੰ ਬੜੀ ਆਸ ਹੈ ਕਿ ਮਲਵਿੰਦਰ ਸਿੰਘ ਜੀ ਕੰਗ ਸਾਹਿਬ ਸਾਡੇ ਇਲਾਕੇ ਦਾ, ਸਾਡੇ ਏਰੀਏ ਦਾ, ਸਾਡੇ ਬਹੁਤ ਜਿਹੜਾ ਹੈਗਾ ਉਹ ਅ, ਵਧੀਆ ਪ੍ਰੋਜੈਕਟ ਲਿਆ ਕੇ ਇਸ ਇਲਾਕੇ ਨੂੰ ਅੱਗੇ ਲੈ ਕੇ ਜਾਣਗੇ, ਉੱਨਤੀ ਕਰਨਗੇ।
ਕੀ ਪ੍ਰੋ- ਕੀ ਪ੍ਰੋਜੈਕਟ ਦੀ ਮੰਗ ਕਰਦੇ ਹੋ ਹਲਕੇ ਦੇ ਲੋਕਾਂ ਦੇ ਲਈ?
ਅਸੀਂ ਤਾਂ ਆਪਣੇ ਸਬ ਤਹਿਸੀਲ ਬਣਾਉਣਾ ਚਾਹੁੰਦੇ ਕੁਰਾਲੀ ਦੇ ਅੰਦਰ ਔਰ ਹਸਪੀਟਲ ਦਾ ਕੰਮ ਹੋਰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ। ਸਾਡੇ ਮੇਨ ਕੁਰਾਲੀ ਵਾਸਤੇ ਸਾਡੇ ਕੰਮ ਹੈ ਜਿਹੜੇ, ਅਸੀਂ ਉਹਨਾਂ ਵਾਸਤੇ ਬਹੁਤ ਤਕੜਾ ਵਰਕ ਕਰਨਾ ਚਾਹੁੰਦੇ ਹਾਂ।
ਸਾਹਿਬ, ਅ, ਜਿੱਤ ਹੋਈ ਹੈ ਆਮ ਆਦਮੀ ਪਾਰਟੀ ਦੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਲੋਕਾਂ ਨੇ ਆਮ ਆਦਮੀ ਪਾਰਟੀ ਤੋਂ ਖੁਸ਼ ਹੋ ਕੇ ਅੱਜ ਬਹੁਤ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਸਰਦਾਰ ਮਾਲਵਿੰਦਰ ਸਿੰਘ ਕੰਗ ਜੀ ਨੂੰ ਕਾਮਯਾਬ ਬਣਾਇਆ ਹੈ। ਲੋਕੀ ਮਾਨ ਸਾਹਿਬ ਦੀਆਂ ਲੋਕ ਪੱਖੀ ਨੀਤੀਆਂ ਤੇ ਬੜੇ ਖੁਸ਼ ਨੇ ਜੀ। ਲੋਕੀ ਜਿਹੜੇ ਮੁਹੱਲਾ ਕਲੀਨਿਕ ਬਣ ਰਹੇ ਨੇ, ਉਹਨਾਂ ਉਹਨਾਂ ਤੇ ਬੜੇ ਖੁਸ਼ ਨੇ। ਜਿਹੜੇ ਟੋਲ ਟੈਕਸ ਬੰਦ ਹੋ ਰਹੇ ਨੇ, ਲੋਕਾਂ ਨੇ ਉਹਨਾਂ ਨੂੰ ਵੋਟ ਦਿੱਤੀ ਹੈ ਜੀ। ਜਿਹੜੇ ਘਰ ਘਰ ਦੇ ਵਿੱਚ ਛੇ ਸੌ ਯੂਨਿਟ ਬਿਜਲੀ ਫ੍ਰੀ ਹੋਈ ਹੈ ਦੋ ਮਹੀਨੇ ਦੀ, ਲੋਕਾਂ ਨੇ ਉਹਨਾਂ ਨੂੰ ਵੋਟ ਪਾਏ ਨੇ। ਲੋਕਾਂ ਨੇ ਲੋਕਾਂ ਨੇ ਜਿਹੜੀ ਸਿਹਤ ਸੁਵਿਧਾਵਾਂ ਦੇ ਨੂੰ ਦੇਖਦੇ ਹੋਏ ਲੋਕਾਂ ਨੇ ਵੋਟਾਂ ਪਾਈਆਂ ਜੀ ਅੱਜ ਆਮ ਆਦਮੀ ਪਾਰਟੀ ਨੂੰ। ਜਿਹੜੀ ਐਜੂਕੇਸ਼ਨ ਦੇ ਵਿੱਚ ਕ੍ਰਾਂਤੀ ਆਈ ਹੈ, ਲੋਕਾਂ ਨੇ ਉਸ ਦੇ ਲਈ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਹੈ। ਤੇ ਜਿਸ ਹਿਸਾਬ ਨਾਲ ਆਪਣਾ ਪੰਜਾਬ ਤਰੱਕੀ ਕਰ ਰਿਹਾ ਹੈ, ਲੋਕਾਂ ਨੇ ਉਹ ਸਾਰਿਆਂ ਨੇ ਉਹ ਦੇਖਦੇ ਹੋਏ ਆਮ ਆਦਮੀ ਪਾਰਟੀ ਨੂੰ ਵੋਟ ਵੋਟਾਂ ਪਾਈਆਂ ਨੇ। ਤੇ ਅਸੀਂ ਵੀ ਬੜਾ ਧੰਨਵਾਦ ਕਰਦੇ ਹਾਂ ਸ- ਅ, ਅ, ਸਾਰੇ ਆਪਣੇ ਵੀਰਾਂ ਦਾ, ਸਾਰੇ ਵੋਟਰਾਂ ਦਾ, ਜਿਨ੍ਹਾਂ ਨੇ ਸਰਦਾਰ ਮਾਲਵਿੰਦਰ ਕੰਗ ਦੇ ਸਾਹਿਬ ਦੇ ਵਿੱਚ ਵਿਸ਼ਵਾਸ ਜਤਾਇਆ ਜੀ।
ਅ, ਤੁਸੀਂ ਕਿਹਾ ਵੀ ਜਿਹੜੀ ਮੁਫਤ ਬਿਜਲੀ ਹੈ ਉਹਨੂੰ ਦੇਖ ਕੇ ਵੋਟਾਂ ਪਾਈਆਂ। ਰਾਹੁਲ ਗਾਂਧੀ ਜੀ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਹਰ ਇੱਕ ਬੇ- ਬੇਰੋਜ਼ਗਾਰ ਨੂੰ ਤੇ ਹਰ ਇੱਕ ਮਹਿਲਾ ਨੂੰ ਪਚਾਸੀ ਸੌ ਰੁਪਇਆ ਦਿੱਤਾ ਜਾਊਗਾ। ਤੁਹਾਨੂੰ ਕੀ ਲੱਗਦਾ ਹੈ, ਕਿਉਂ ਨਹੀਂ ਵੋਟਾਂ ਪਈਆਂ ਫਿਰ ਕਾਂਗਰਸ?
ਦੇਖੋ, ਕਾਂਗਰਸ ਦੇ ਉਹ ਉਹ ਆਪਣੇ ਮੁੱਦੇ ਇਹਨਾਂ ਬਾਰੇ ਉਹ ਉਹ ਦੱਸ ਸਕਦੇ ਨੇ। ਸਾਨੂੰ ਇਹ ਪਤਾ ਕਿ ਆਮ ਆਦਮੀ ਪਾਰਟੀ ਜੋ ਵਾਅਦੇ ਕਰਦੀ ਹੈ ਤਾਂ ਆਮ ਆਦਮੀ ਪਾਰਟੀ ਵਾਅਦੇ ਨੇ ਗਰੰਟੀਆਂ ਦਿੰਦੀ ਹੈ। ਹੁਣ ਤੱਕ ਜਿੰਨੇ ਵਾਅਦੇ ਕੀਤੇ ਆਮ ਆਦਮੀ ਪਾਰਟੀ ਨੇ, ਸਾਰੇ ਪੂਰੇ ਕੀਤੇ ਹੈ ਤੇ ਅੱਗੇ ਵੀ ਆਮ ਆਦਮੀ ਪਾਰਟੀ ਆਪਣੇ ਵਾਅਦੇ ਪੂਰੇ ਕਰਦੀ ਰਹੇਗੀ।
ਬਾਦਲ ਜੀ, ਜਿੱਤ ਹੋਈ ਹੈ ਆਮ ਆਦਮੀ ਪਾਰਟੀ ਦੀ, ਅੱਜ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਹੈ ਤੇ ਢੋਲ ਵਾਜੇ ਕੁਝ ਨਹੀਂ ਵਜਾਏ ਗਏ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੀ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ, ਜਿਹੜੇ ਕਿ ਦਸਵੇਂ ਪਾਤਸ਼ਾਹ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਤੋਂ ਉਹਨਾਂ ਨੂੰ ਸੇਵਾ ਮਿਲੀ ਹੈ, ਇਹ ਅਸੀਂ ਤਾਂ ਕਹਾਂਗੇ ਸਾਰੀ ਸੰਗਤ ਦਾ ਉਹਨਾਂ ਪ੍ਰਤੀ ਵਿਸ਼ਵਾਸ ਪ੍ਰਗਟਾਇਆ ਗਿਆ ਔਰ ਉਹਨਾਂ ਨੇ ਆਪਣੀ ਵੋਟ ਦੇ ਰਾਹੀਂ ਉਹਨਾਂ ਨੂੰ ਸੇਵਾ ਦਿੱਤੀ ਹੈ। ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ। ਸਾਡੇ ਮੈਡਮ ਅਨਮੋਲ ਗਗਨ ਮਾਨ ਜੀ ਦੀ ਸਮੁੱਚੀ ਟੀਮ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ, ਜਿਨ੍ਹਾਂ ਨੇ ਜਿਵੇਂ ਕਿ ਧੁੱਪਾਂ ਦੇ ਵਿੱਚ ਟੈਂਪਰੇਚਰ ਅਠਤਾਲੀ ਉਣੰਜਾ ਡਿਗਰੀ ਦੇ ਵਿੱਚ ਵੀ ਮੇਰਾ ਖਿਆਲ ਹੈ ਜੀ ਮੀਟਿੰਗਾਂ ਸਭ ਨੇ ਆਪਣੇ ਆਪਣੇ ਗਲੀ ਮੁਹੱਲਿਆਂ 'ਚ ਕਰਾਈਆਂ, ਪਿੰਡਾਂ ਦੇ ਵਿੱਚ ਵੀ ਕਰਾਈਆਂ, ਔਰ ਸਮੁੱਚੇ ਵਲੰਟੀਅਰ ਸਾਹਿਬਾਨ ਦਾ, ਸਾਰੇ ਸਤਿਕਾਰਯੋਗ ਲੀਡਰ ਸਾਹਿਬਾਨਾਂ ਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਜਿਹੜਾ ਕਿ ਵੋਟਾਂ ਦਾ ਕੁੰਭ ਸੀ ਇਸ ਦੇ ਵਿੱਚ ਹਿੱਸਾ ਪਾਇਆ। ਔਰ ਸਾਨੂੰ ਤੁਸੀਂ ਕਿਹਾ ਕਿ ਇਹ ਢੋਲ ਢਮੱਕਿਆਂ ਦਾ ਜਿਹੜੀ ਗੱਲ ਕੀਤੀ ਹੈ ਤੁਸੀਂ, ਇਹ ਘੱਲੂਘਾਰਾ ਸਪਤਾਹ ਚੱਲ ਰਿਹਾ ਜੀ। ਸਿੱਖ ਕੌਮ ਦਾ, ਪੰਥ ਦਾ ਇੱਕ ਹੁਕਮਨਾਮਾ ਜਾਰੀ ਹੋਇਆ ਜੀ ਕਿ ਕਿਸੇ ਨੇ ਵੀ ਢੋਲ ਧਮੱਕੇ ਨਹੀਂ ਵਜਾਉਣੇ ਔਰ ਜਿੱਤ ਦਾ ਜਿਹੜਾ ਆਗਾਜ਼ ਹੈ ਜਾਂ ਖੁਸ਼ੀ ਹੈ ਉਹ ਸਿਰਫ ਤੇ ਸਿਰਫ ਆਪਣਾ ਮੁੱਠਾ ਮੂੰਹ ਕਰਕੇ ਮਨਾਓ ਜੀ। ਅਸੀਂ ਸਾਰੇ ਆਪਣਾ ਜਿਹੜਾ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਉਸ ਦੇ ਮਰਿਆਦਾ ਦੇ ਅਨੁਸਾਰ ਚੱਲ ਰਹੇ ਹਾਂ ਜੀ, ਔਰ ਸਾਨੂੰ ਉਮੀਦ ਹੈ ਕਿ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦਾ ਵਿਕਾਸ ਹੋਵੇਗਾ ਔਰ ਇੱਥੇ ਵੱਡੀ ਇੰਡਸਟਰੀ ਆਏਗੀ ਔਰ ਸਾਡੇ ਜਿਹੜੇ ਹਲਕੇ ਦੇ ਰੁਕੇ ਹੋਏ ਵਿਕਾਸ ਦੇ ਕੰਮ ਹੈ ਸਾਡੇ ਕੰਗ ਸਾਹਿਬ ਪੂਰੇ ਕਰਨਗੇ। ਸਾਡੇ ਵੱਲੋਂ, ਸਾਰੇ ਸ਼ਹਿਰ ਨਿਵਾਸੀਆਂ ਵੱਲੋਂ, ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਸਮੂਹ ਵਰਕਰਾਂ ਵਰਕਰ ਸਾਹਿਬਾਨ ਵੱਲੋਂ, ਵਲੰਟੀਅਰ ਸਾਹਿਬਾਨ ਵੱਲੋਂ ਸਾਡੇ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ ਨੂੰ ਲੱਖ ਲੱਖ ਵਧਾਈਆਂ ਔਰ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੀ ਕੀਮਤੀ ਵੋਟ ਦੇ ਕੇ ਸਾਡੇ ਸਰਦਾਰ ਮਲਵਾ ਮਾਲਵਿੰਦਰ ਸਿੰਘ ਜੀ ਕੰਗ ਸਾਹਿਬ ਨੂੰ ਮੈਂਬਰ ਪਾਰਲੀਮੈਂਟ ਚੁਣਿਆ ਜੀ। ਧੰਨਵਾਦ।
ਬਾਦਲ ਜੀ, ਲੋਕ ਵੀ ਜਾਣਨਾ ਚਾਹੁੰਦੇ ਆ ਤੁਹਾਡੇ ਬੂਥ 'ਚੋਂ ਕੌਣ ਜਿੱਤਿਆ ਹੈ ਜੀ?
ਸਾਡੇ ਬੂਥਾਂ ਦੇ ਵਿੱਚੋਂ ਜੀ, ਸਾਡੇ ਚਾਹੇ ਉਹ ਖਾਲਸਾ ਸਕੂਲ ਦਾ ਬੂਥ ਹੋਵੇ, ਉਹਦੇ ਚਾਰ ਬੂਥ ਸਨ, ਚਾਹੇ ਪਿੰਡ ਚਨਾਲਾ ਹੋਵੇ, ਚਾਹੇ ਗੁਰੂ ਹਰਕ੍ਰਿਸ਼ਨ ਸਕੂਲ ਹੋਵੇ, ਜਿੱਥੇ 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 ਵੀ ਸਾਡੇ ਏਰੀਏ 'ਚ ਬੂਥ ਲੱਗੇ, ਸਾਰਿਆਂ ਵਿੱਚ ਸਾਡੇ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ। ਔਰ ਸਾਡੇ ਸ਼ਹਿਰ ਦੇ ਵਿੱਚ ਵੀ ਸਾਰੇ ਵਰਕਰਾਂ ਜ਼ਬਾਨ ਨੇ ਵਧੀਆ ਕੰਮ ਕੀਤਾ, ਸਾਰੇ ਜਗ੍ਹਾ ਤੇ ਸਾਡੀ ਜਿੱਤ ਹੋਈ ਹੈ ਜੀ। ਹਾਂਜੀ।
ਨੰਦੀਪਾਲ ਜੀ, ਕੀ ਕਹਿਣਾ ਚਾਹੁੰਦੇ ਹੋ, ਜਿੱਤ ਹੋਈ ਹੈ ਆਮ ਆਦਮੀ ਪਾਰਟੀ ਦੀ?
ਦੇਖੋ, ਇਹ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਸਦਕਾ ਸਾਡੀ ਮੈਡਮ ਅਨਮੋਲ ਗਗਨ ਮਾਨ, ਜਿਹੜੀ ਕੈਬਨਿਟ ਮੰਤਰੀ ਪੰਜਾਬ, ਉਹਨਾਂ ਨੇ ਵੀ ਪੂਰੀ ਅਣਥੱਕ ਮਿਹਨਤ ਕਰੀ ਹੈ ਔਰ ਸਾਡੇ ਸਾਰੇ ਹੀ ਛੋਟਾ ਬੜਾ ਦਰਜਾ ਬਰ ਦਰਜਾ ਸਾਰੇ ਵਰਕਰਾਂ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਵੀ ਪੂਰਾ ਜ਼ੋਰ ਲਗਾਇਆ ਔਰ ਜੋ ਸਾਡੀ ਇੱਥੇ ਜਿੱਤ ਹੋਈ ਹੈ, ਮੈਂ ਸਾਰੇ ਹੀ ਵੋਟਰ ਭਰਾਵਾਂ ਦਾ, ਖਾਸ ਕਰਕੇ ਵਾਰਡ ਨੰਬਰ ਛੇ ਦੇ ਜਿਹੜੇ ਮੇਰੇ ਵੋਟਰ ਹੈ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਇੱਕ ਵੋਟ ਸਾਨੂੰ ਪਾ ਕੇ ਆਮ ਆਦਮੀ ਪਾਰਟੀ ਨੂੰ ਵਾਰਡ ਨੰਬਰ ਛੇ ਤੇ ਵੀ ਜਿਤਾਇਆ ਔਰ ਸ਼ਹਿਰ ਤੇ ਵੀ ਜਿਤਾਇਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਵੀਰ ਜੀ, ਕੀ ਕਹੋਗੇ, ਭੰਗੜੇ ਪਾ ਕੇ ਖੁਸ਼ੀ ਮਨਾਈ ਜਾ ਰਹੀ ਹੈ?
ਜਿੱਤ ਸਾਡੀ ਪੱਕੀ ਸੀ, ਬਸ ਐਲਾਨ ਹੋਣਾ ਬਾਕੀ ਸੀ। ਐਲਾਨ ਵੀ ਅੱਜ ਹੋ ਗਿਆ। ਇਹ ਪਬਲਿਕ ਦੀ ਜਿੱਤ ਹੋਈ ਹੈ, ਲੋਕਾਂ ਦੀ ਜਿੱਤ ਹੋਈ ਹੈ। ਜਿਹੜੀ ਇਹ ਜਿੱਤ ਹੈ, ਸਾਰੇ ਪੰਜਾਬ ਦੀ ਜਿੱਤ ਹੈ। ਪਬਲਿਕ ਜਿੱਤੀ ਅੱਜ, ਚਾਹੇ ਕਿਤੇ ਵੀ ਜਿੱਤੀ ਹੈ ਜੀ। ਸਾਡੀਆਂ ਚਾਰ ਆਪਣੀਆਂ ਤਿੰਨ ਜਗ੍ਹਾ ਤੋਂ ਅਸੀਂ ਜਿੱਤੇ ਹੈ ਜੀ। ਬਾਕੀ ਜਿਹੜਾ ਫਤਵਾ ਹੈ ਲੋਕਾਂ ਦਾ, ਸਾਨੂੰ ਮਨਜ਼ੂਰ ਹੈ ਜੀ।
ਅੰਕਲ ਜੀ, ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ ਇਸ ਹਲਕੇ ਵਿੱਚ, ਵਰਕਰਾਂ ਵੱਲੋਂ ਕਾਫੀ ਮਿਹਨਤ ਕੀਤੀ ਗਈ ਸੀ, ਕੀ ਕਹਿਣਾ ਚਾਹੁੰਦੇ ਹੋ?
ਜੋ ਆਪ ਪਾਰਟੀ ਦੀ ਜਿੱਤ ਹੋਈ ਹੈ, ਸਾਡੇ ਸ਼ਹਿਰ ਦੇ ਜਿੰਨੇ ਵੀ ਐਮ ਸੀ ਸਾਹਿਬਾਨ ਹੈ, ਉਹਨਾਂ ਨੇ ਰਾਤ ਦਿਨ ਇੱਕ ਕਰਕੇ ਮਿਹਨਤ ਕਰਕੇ ਅਨਮੋਲ ਗਗਨ ਜੀ ਦਾ ਸਾਥ ਦਿੱਤਾ ਹੈ। ਇਸ ਕਰਕੇ ਆਪ ਦੀ ਪਾਰਟੀ ਦੀ ਅ, ਅਨੰਦਪੁਰ ਸਾਹਿਬ ਤੋਂ ਜਿੱਤ ਹੋਈ ਹੈ ਤੇ ਸਾਰੇ ਸੰਸਾਰ ਪੰਜਾਬੀਆਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਰੀ ਸਾਹਿਬ, ਤੁਸੀਂ ਬੜੇ ਖੁਸ਼ ਹੋਏ ਹੋ ਆਮ ਆਦਮੀ ਪਾਰਟੀ ਦੀ ਜਿੱਤ ਨੂੰ ਲੈ ਕੇ, ਬਾਗੋ ਬਾਗ ਹੋਏ ਪਏ ਹੋ ਅੱਜ, ਤੁਹਾਡੇ ਚਿਹਰਾ ਵੀ ਖਾਸ ਬੋਲ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹ ਹੈ ਜੀ, ਜਿਹੜੇ ਮਲਵਿੰਦਰ ਸਿੰਘ ਕੰਗ ਜੀ ਜੋ ਜਿੱਤੇ ਹੈ, ਬਹੁਤ ਮਿਹਨਤੀ ਬੰਦੇ ਹੈ ਜੀ। ਤੇ ਜਿਹੜੇ ਮੈਡਮ ਹੈ, ਮੈਡਮ ਨੇ ਬਹੁਤ ਮਿਹਨਤ ਕੀਤੀ, ਰਾਣਾ ਜੀ ਨੇ ਮਿਹਨਤ ਕੀਤੀ, ਇਹ ਸਾਡੇ ਬਹਾਦਰ ਵੀਰ ਨੇ ਦਿਨ ਰਾਤ ਇੱਕ ਕਰਤਾ, ਇਹਨਾਂ ਦੀ ਮਿਹਨਤ ਨੂੰ ਫੁੱਲ ਚੜ੍ਹੇ ਆ। ਡਾਕਟਰ ਅਸ਼ਵਨੀ ਜੀ, ਰੂੜਾ ਜੀ ਤੇ ਆਪਣੇ ਨੰਦੀਪਾਲ ਜੀ ਖੁਸ਼ੀ, ਇਹਨਾਂ ਨੇ ਮਿਹਨਤ ਬੜੀ ਕਰੀ ਵਾਰਡਾਂ, ਤਾਂ ਹੀ ਅਸੀਂ ਸਾਰੇ ਵਾਰਡਾਂ 'ਚੋਂ ਇੱਥੇ ਆਪਣੇ ਟੌਪ ਕੀਤਾ। ਬਾਕੀ ਭਗਵੰਤ ਮਾਨ ਦੇ ਕੰਮਾਂ ਨੂੰ ਵੋਟ ਪਈ ਹੈ। ਮੈਂ ਹੈਰਾਨ ਹੈ ਵੀ ਕੁ- ਸੀਟਾਂ ਕੁਛ ਘੱਟ ਕਿਉਂ ਆਈਆਂ, ਕਿਉਂਕਿ ਉਹਨਾਂ ਨੇ ਕੰਮ ਬਹੁਤ ਕੀਤੇ ਹੋਏ ਆ। ਬਿਜਲੀ ਫ੍ਰੀ ਹੈ, ਹੋਰ ਕੀ ਚਾਹੀਦਾ ਯਾਰ ਆਪਾਂ ਨੂੰ? ਇੰਨੇ ਕੰਮ ਕਰ ਰਹੇ ਹੋ। ਚਲੋ, ਆਉਣ ਵਾਲੇ ਸਮੇਂ 'ਚ ਹੋਰ ਮਿਹਨਤ ਹੋਊਗੀ, ਅਸੀਂ ਇਸ ਤੋਂ ਵੀ ਬੜੀ ਜਿੱਤ ਜਿੱਤਾਂਗੇ। Thank you.
Doctor ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਕਾਫੀ ਵੋਟਾਂ ਜਿਹੜੀਆਂ ਤੁਹਾਡੇ ਵਾਰਡ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪਈਆਂ ਤੇ ਤੁਸੀਂ ਸਵੇਰ ਤੋਂ ਹੀ ਬੂਥ ਤੇ ਵੀ ਡਟੇ ਹੋਏ ਸੀਗੇ।
ਜਿਹੜੀਆਂ ਇਹ ਵੋਟਾਂ ਪਈਆਂ, ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਕਾਰਜਸ਼ੈਲੀ ਨੂੰ ਦੇਖਦੇ ਹੋਏ ਪਈਆਂ ਤੇ ਸਾਡੇ ਆਪਣੇ ਵਾਰਡ ਨੰਬਰ ਵਾਰਡ ਨੰਬਰ ਨੌਂ ਅਤੇ ਬਾਰਾਂ ਦੇ ਜੋ ਸਾਂਝੇ ਬੂਥ ਖਾਲਸਾ ਸਕੂਲ ਵਿੱਚ ਲੱਗੇ ਹੋਏ ਸੀ ਚਾਰ ਬੂਥ, ਅਸੀਂ ਉਹਨਾਂ ਚਾਰੇ ਬੂਥਾਂ ਦੇ ਵਿੱਚ ਖੂੰਜਾ ਫੇਰ ਜਿੱਤ ਪ੍ਰਾਪਤ ਕਰੀ ਹੈ ਤੇ ਵਿਰੋਧੀਆਂ ਨੂੰ ਪਛਾੜਿਆ।
ਪੰਕਜ ਜੀ, ਕਾਫੀ ਮਿਹਨਤ ਕੀਤੀ ਹੈ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਵੱਲੋਂ, ਕੀ ਕਹਿਣਾ ਚਾਹੁੰਦੇ ਹੋ ਇਸ ਮਿਹਨਤ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਇਲਾਕਾ ਵਾਸੀਆਂ ਨੂੰ, ਹਲਕਾ ਨਿਵਾਸੀਆਂ ਨੂੰ ਬਹੁਤ ਜ਼ਿਆਦਾ ਵਧਾਈਆਂ ਦੇਣਾ ਚਾਹੁੰਦਾ ਕੰਗ ਸਾਹਿਬ ਦੀ ਵੱਡੀ ਜਿੱਤ ਦੇ ਉੱਪਰ। ਇਹ ਜਿੱਤ ਇਕੱਲੇ ਕੰਗ ਸਾਹਿਬ ਦੀ ਨਹੀਂ ਹੈ, ਸਾਰੇ ਵਲੰਟੀਅਰ, ਸਾਰੇ ਅਹੁਦੇਦਾਰਾਂ ਦੀ ਹੈ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਪਾਰਟੀ ਲਈ ਮਿਹਨਤ ਕੀਤੀ ਹੈ। ਉਹ ਵੀ ਉਸ ਦੌਰ 'ਚ ਜਿਸ ਦੌਰ 'ਚ ਲੋਕ ਖਰੀਦੇ ਜਾ ਰਹੇ ਤੇ ਵੇਚੇ ਜਾ ਰਹੇ ਤੇ, ਵੋਟਰ ਖਰੀਦੇ ਜਾ ਰਹੇ ਤੇ ਵੇਚੇ ਜਾ ਰਹੇ ਤੇ, ਬੜੇ ਤਰ੍ਹਾਂ ਦੇ ਪ੍ਰਲੋਭਨ ਦਿੱਤੇ ਜਾ ਰਹੇ ਸੀ, ਜਦ ਕਿ ਜਾਤੀ ਦੇ ਨਾਮ ਤੇ ਵੀ ਵੋਟ ਮੰਗੇ ਜਾ ਰਹੇ ਥੇ। ਉਸ ਦੌਰ 'ਚ ਸਿਰਫ ਆਪਣੇ ਕੰਮਕਾਰਾਂ ਨੂੰ ਮੁੱਖ ਰੱਖਦੇ ਹੋਏ ਆਮ ਪਾਰਟੀ ਨੇ ਜਿੱਤ ਹਾਸਲ ਕਰੀ ਹੈ, ਜੋ ਕਿ ਇੱਕ ਵੱਡੀ ਕਾਮਯਾਬੀ ਹੈ।